sidhu moosewala ਦੇ ਫੈਨਸ ਦੇ ਲਈ ਖੁਸ਼ਖਬਰੀ ਹੈ।
ਇਹ ਗਾਣਾ ਰਿਲੀਜ਼ ਹੋ ਚੁੱਕਿਆ ਹੈ।
24 ਘੰਟੇ 100 100 ਬੰਦਾ ਖੜਾ ਹੁੰਦਾ।
ਸਿੱਧੂ ਮੂਸੇਵਾਲਾ ਬਾਈ ਦਾ ਨਵਾਂ ਗਾਣਾ dilemma ਰਿਲੀਜ਼ ਹੋ ਚੁੱਕਿਆ ਹੈ। ਹਰ ਵਾਰ ਦੀ ਤਰ੍ਹਾਂ ਸਿੱਧੂ ਬਾਈ ਦੇ ਇਸ ਗਾਣੇ ਦੇ ਵਿੱਚ ਵੀ ਕੁਝ ਇਦਾਂ ਦੀਆਂ ਨਵੀਆਂ ਚੀਜ਼ਾਂ ਆਪਾਂ ਨੂੰ ਸੁਣਨ ਨੂੰ ਮਿਲੀਆਂ ਨੇ ਜਿਹੜੀਆਂ ਸ਼ਾਇਦ ਆਪਾਂ ਪਹਿਲੀ ਵਾਰੀ ਸੁਣੀਆਂ ਨੇ। ਜਿਵੇਂ ਕਿ ਸਿੱਧੂ ਮੂਸੇਵਾਲਾ ਬਾਈ ਨੇ dilemma ਗਾਣੇ ਦੇ ਵਿੱਚ ਇੱਕ ਇਦਾਂ ਦੇ ਸ਼ਖਸ ਦਾ ਨਾਮ ਲਿਆ ਜਿਹੜਾ ਆਪਾਂ ਸ਼ਾਇਦ ਪਹਿਲੀ ਵਾਰੀ ਸੁਣਿਆ ਹੋਊਗਾ ਤੇ ਉਸ ਦਾ ਨਾਮ ਹੈ GhostfaceKillah। ਹੁਣ ਇਸ video ਦੇ ਵਿੱਚ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਦੇ ਬਾਰੇ ਗੱਲ ਕਰਾਂਗੇ ਕਿ ਇਹ GhostfaceKillah ਕੌਣ ਹੈ। ਫਿਰ ਇਹੀ ਗਾਣਾ ਪਹਿਲਾਂ ਲੀਕ ਵੀ ਹੋ ਚੁੱਕਿਆ ਸੀ ਤੇ ਲੀਕ ਵਾਲਾ ਗਾਣਾ ਤੇ official ਗਾਣਾ, ਇਹਨਾਂ ਦੋਨਾਂ ਦੇ ਵਿੱਚ ਕੀ ਕੀ ਡਿਫਰੈਂਸ ਹੈ, ਇਸ official ਗਾਣੇ ਦੇ ਵਿੱਚ ਸਿੱਧੂ ਬਾਈ ਦੀਆਂ ਕਿਹੜੀਆਂ-ਕਿਹੜੀਆਂ ਲਾਈਨਾਂ ਆਪਾਂ ਨੂੰ ਨਵੀਆਂ ਸੁਣਨ ਨੂੰ ਮਿਲੀਆਂ ਨੇ ਤੇ dilemma ਟਾਈਟਲ ਦਾ ਮਤਲਬ ਕੀ ਹੈ। ਸੋ ਇਹਨਾਂ ਸਾਰੀਆਂ ਚੀਜ਼ਾਂ ਦੇ ਬਾਰੇ ਆਪਾਂ ਇਸ video ਦੇ ਵਿੱਚ ਗੱਲ ਕਰਾਂਗੇ। ਸੋ ਆਪਾਂ ਜ਼ਿਆਦਾ ਸਮਾਂ ਵੇਸਟ ਨਹੀਂ ਕਰਦੇ, ਆਓ video ਸ਼ੁਰੂ ਕਰਦੇ ਹਾਂ।
ਸਿੱਧੂ ਮੂਸੇ ਵਾਲਾ, ਮੂਸੇ ਵਾਲਾ ਜੱਟ ਕੌਣ ਪੁੱਛੀ ਤੂੰ ਸਟਾਲਾ।
ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ dilemma ਟਾਈਟਲ ਦਾ ਮਤਲਬ ਕੀ ਹੈ। ਦੇਖੋ, ਜਦੋਂ ਕਿਸੇ ਤੇ ਮਾੜਾ ਟਾਈਮ ਆਉਂਦਾ ਜਾਂ ਕੋਈ ਦੁਵਿਧਾ ਆਉਂਦੀ ਹੈ ਜਾਂ ਸੰਕਟ ਆਪਾਂ ਕਹਿ ਸਕਦੇ ਹਾਂ, ਉਸ ਚੀਜ਼ ਨੂੰ dilemma ਕਿਹਾ ਜਾਂਦਾ ਹੈ। ਯਾਨੀ ਕਿਸੇ ਤੋਂ ਕੋਈ ਪ੍ਰੋਬਲਮ ਆਈ ਹੋਵੇ ਤਾਂ ਆਪਾਂ ਇਸ ਚੀਜ਼ ਨਾਲ ਰਿਲੇਟ ਕਰਕੇ ਦੇਖ ਸਕਦੇ ਹਾਂ। ਹੁਣ ਆਪਾਂ ਓਵਰਆਲ ਗਾਣੇ ਦੀ ਮਿਊਜ਼ਿਕ ਦੀ, ਸਿੱਧੂ ਬਾਈ ਦੀ ਵੋਕਲ ਦੀ ਗੱਲ ਕਰ ਲੈਂਦੇ ਹਾਂ ਤੇ ਫਿਰ ਆਪਾਂ ਇਸ ਤੋਂ ਬਾਅਦ ਦੇਖਾਂਗੇ ਕਿ ਸਿੱਧੂ ਬਾਈ ਨੇ ਇਸ ਦੇ ਵਿੱਚ ਜਿਹੜੇ ਜਿਹੜੇ lyrics ਲਿਖੇ ਨੇ ਉਹਨਾਂ ਦਾ ਮਤਲਬ ਕੀ ਹੈ ਤੇ ਕਿਹੜੀਆਂ-ਕਿਹੜੀਆਂ ਨਵੀਆਂ ਚੀਜ਼ਾਂ ਦਾ ਜ਼ਿਕਰ ਕੀਤਾ ਸਿੱਧੂ ਬਾਈ ਨੇ ਇਸ ਗਾਣੇ ਦੇ ਵਿੱਚ। ਦੇਖੋ, ਜੇਕਰ dilemma Song ਦੇ ਮਿਊਜ਼ਿਕ ਦੀ ਗੱਲ ਕਰੀਏ ਤਾਂ ਮਿਊਜ਼ਿਕ ਬਹੁਤ ਘੈਂਟ ਹੈ, ਇੱਕ ਵਾਈਬ ਵਾਲਾ ਮਿਊਜ਼ਿਕ ਹੈ।
ਸਿੱਧੂ ਮੂਸੇ ਵਾਲਾ।
ਜੇਕਰ ਸਿੱਧੂ ਬਾਈ ਦੇ ਚੈਨਲ ਤੇ ਇਹ ਵਾਲਾ ਗਾਣਾ ਰਿਲੀਜ਼ ਹੁੰਦਾ ਤੇ ਇੱਥੋਂ ਦਾ ਕੋਈ ਮਿਊਜ਼ਿਕ ਡਾਇਰੈਕਟਰ ਇਸ ਗਾਣੇ ਨੂੰ ਬਣਾਉਂਦਾ ਤਾਂ ਫਿਰ ਇਸ ਗਾਣੇ ਨੇ ਕਿਸੇ ਹੋਰ ਤਰੀਕੇ ਨਾਲ ਸਾਊਂਡ ਕਰਨਾ ਸੀ। ਪਰ ਜੇਕਰ ਆਪਾਂ ਇਸ ਗਾਣੇ ਦੇ ਵਿੱਚ ਸਿੱਧੂ ਬਾਈ ਦੀ ਵੋਕਲ ਦੇ ਬਾਰੇ ਗੱਲ ਕਰੀਏ ਤਾਂ ਸਿੱਧੂ ਬਾਈ ਦੀ ਵੋਕਲ ਬਹੁਤ ਘੈਂਟ ਰੱਖੀ ਗਈ ਹੈ, ਯਾਨੀ ਕਿ ਉਹਦੇ ਨਾਲ ਬਿਲਕੁਲ ਵੀ ਛੇੜਛਾੜ ਨਹੀਂ ਕੀਤੀ ਹੋਈ। ਜਿਵੇਂ ਸਿੱਧੂ ਬਾਈ ਦੇ ਜਿਉਂਦੇ ਜੀ ਗਾਣੇ ਆਉਂਦੇ ਰਹਿੰਦੇ ਸੀ, ਸੇਮ ਉਦਾਂ ਦੀ ਫੀਲ ਆਊਗੀ ਤੁਹਾਨੂੰ ਇਸ ਗਾਣੇ ਦੇ ਵਿੱਚ ਵੀ ਸਿੱਧੂ ਬਾਈ ਦੀ ਵੋਕਲ ਨੂੰ ਸੁਣ ਕੇ।
ਉਹ ਯੂਕੇ ਵਾਲੀ ਨੀ ਗੱਲ ਕਰੇ ਤੂੰ ਸਲੈਂਗ,
ਕਿਉਂਕਿ ਪਿੱਛੇ ਜੇ ਇੱਕ ਵਾਰੀ ਚੋਰਨੀ Song ਦੇ ਨਾਲ ਵੀ ਇਦਾਂ ਹੋਇਆ ਸੀ, ਸਿੱਧੂ ਬਾਈ ਦੀ ਵੋਕਲ ਦੇ ਨਾਲ ਛੇੜਛਾੜ ਕੀਤੀ ਗਈ ਸੀ ਤੇ ਉਹ ਕਿਤੇ ਨਾ ਕਿਤੇ ਦਬੀ ਹੋਈ ਸੁਣ ਰਹੀ ਸੀ, ਪਰ ਇਸ dilemma ਗਾਣੇ ਦੇ ਵਿੱਚ ਸਿੱਧੂ ਬਾਈ ਦੀ ਵੋਕਲ ਬਹੁਤ ਘੈਂਟ ਸਾਊਂਡ ਕਰ ਰਹੀ ਹੈ। ਹੁਣ ਦੂਜਾ ਨੰਬਰ, ਤੁਸੀਂ dilemma ਗਾਣੇ ਦੇ ਵਿੱਚ ਸਟੈਫਲਨ ਡੌਨ ਦਾ ਪਾਰਟ ਵੀ ਸੁਣ ਸਕਦੇ ਹੋ ਬਿਨਾਂ ਸਕਿਪ ਕੀਤੇ, ਕਿਉਂਕਿ ਚਾਹੇ ਉਹਨਾਂ ਦੇ lyrics ਸਮਝ ਆਉਣ ਜਾਂ ਨਾ ਆਉਣ, ਪਰ ਫਿਰ ਵੀ ਆਪਾਂ ਨੂੰ ਉਹ ਵਾਈਬ ਦੇ ਰਹੇ ਨੇ, ਪੂਰਾ ਗਾਣਾ ਆਪਾਂ ਬਿਨਾਂ ਸਕਿਪ ਕੀਤੇ ਸੁਣ ਸਕਦੇ ਹਾਂ।
You can meet my gun, you
ਸੋ ਹੁਣ ਆਪਾਂ ਤੀਜੇ ਨੰਬਰ ਤੇ ਇਸ ਗਾਣੇ ਦੇ lyrics ਦੇ ਬਾਰੇ ਗੱਲ ਕਰ ਲੈਂਦੇ ਹਾਂ ਜਿਹੜੇ ਸਿੱਧੂ ਬਾਈ ਦੇ ਵਰਸ ਦੇ ਵਿੱਚ ਨੇ। ਜਦੋਂ Song leak ਹੋਇਆ ਸੀ ਸੋਸ਼ਲ ਮੀਡੀਆ ਤੇ, ਉਦੋਂ ਇਸ Song ਦਾ ਟਾਈਟਲ ਲੋਕਾਂ ਨੇ ਖੁਦ ਹੀ ਬਣਾਤਾ ਸੀ ਤੇ ukWaliye Song ਦਾ ਟਾਈਟਲ ਰੱਖਿਆ ਗਿਆ ਸੀ, ਕਿਉਂਕਿ ਇਸ ਗਾਣੇ ਦੀ ਪਹਿਲੀ ਲਾਈਨ ਇਹੀ ਹੈ ਕਿ ukWaliye ਨੀ ਗੱਲ ਕਰੇ ਤੂੰ ਸਲੈਂਗ 'ਚ।
ਕਰੇ ਤੂੰ ਸਲੈਂਗ ਚ।
ਤੁਸੀਂ ਕਾਫੀ ਵਾਰੀ ਸਟੈਫਲਨ ਡੌਨ ਨੂੰ ਸੁਣਿਆ ਵੀ ਹੋਊਗਾ ਲਾਈਵ, ਜਿਹਦੇ ਵਿੱਚ ਉਹ ਯੂਕੇ ਦੇ ਸਲੈਂਗ ਦੇ ਵਿੱਚ ਹੀ ਗੱਲ ਕਰਦੀ ਹੈ, ਉਹਦਾ ਐਕਸੈਂਟ ਉਦਾਂ ਦਾ ਹੀ ਹੁੰਦਾ। ਫਿਰ ਸਿੱਧੂ ਬਾਈ ਨੇ ਲਿਖਿਆ ਕਿ southhall ਘੁੰਮਦੀਆਂ ਨੱਡੀਆਂ ਦੇ ਗੈਂਗ 'ਚ। ਦੇਖੋ, southhall ਇਦਾਂ ਦੀ ਜਗ੍ਹਾ ਹੈ ਜਿਹਨੂੰ ਲਿਟਲ ਇੰਡੀਆ ਵੀ ਕਿਹਾ ਜਾਂਦਾ ਹੈ। ਇਹ ਤੁਸੀਂ ਜਿਹੜੀ ਸਕਰੀਨ ਤੇ video ਦੇਖ ਰਹੇ ਹੋ ਇਹ southhall ਦੀ ਹੀ video ਹੈ ਤੇ ਤੁਸੀਂ ਇਹਨੂੰ ਵੇਖ ਕੇ ਬਿਲਕੁਲ ਵੀ ਇਹ ਨਹੀਂ ਸੋਚ ਸਕਦੇ ਕਿ ਇਹ ਫੋਰਨ ਦੀ video ਹੋਊਗੀ। ਇਦਾਂ ਲੱਗਦਾ ਕਿ ਇਹ ਇੰਡੀਆ ਦੀ ਹੀ ਕੋਈ video ਹੈ, ਜ਼ਿਆਦਾਤਰ ਇੰਡੀਆ ਦੇ ਲੋਕ ਹੀ ਇੱਥੇ ਦਿਖਣਗੇ। ਇਹ ਆਪਾਂ ਇੱਕ ਤਰ੍ਹਾਂ ਦੀ ਮਾਰਕੀਟ ਵੀ ਕਹਿ ਸਕਦੇ ਹਾਂ southhall ਦੀ। ਇਸੇ ਚੀਜ਼ ਨੂੰ ਸਿੱਧੂ ਬਾਈ ਨੇ ਲਿਖਿਆ ਕਿ southhall ਘੁੰਮਦੀਆਂ ਨੱਡੀਆਂ ਦੇ ਗੈਂਗ 'ਚ। ਫਿਰ ਸਿੱਧੂ ਬਾਈ ਨੇ ਅਗਲੀ ਲਾਈਨ 'ਚ ਲਿਖਿਆ ਕਿ ਫਰੈਸ਼ ਆਊਟ ਬੇਲ ਮੁੰਡਾ ਵੈਪਨਾਂ ਦੇ ਕੇਸ 'ਚ। ਇਸ ਲਾਈਨ ਦਾ ਮਤਲਬ ਵੀ ਬਿਲਕੁਲ ਸਿੰਪਲ ਹੀ ਹੈ, ਤੁਸੀਂ ਸਮਝਦੇ ਹੀ ਹੋਵੋਗੇ ਕਿ ਸਿੱਧੂ ਬਾਈ ਨੇ ਇਹ ਕਿਹਾ ਕਿ ਮੇਰੀ ਨਵੀਂ ਨਵੀਂ ਜ਼ਮਾਨਤ ਹੋਈ ਹੈ ਵੈਪਨਾਂ ਦੇ ਕੇਸ ਦੇ ਵਿੱਚੋਂ। ਤੇ ਫਿਰ ਅਗਲੀ ਲਾਈਨ 'ਚ ਬਾਈ ਨੇ ਬੋਲਿਆ ਕਿ GhostfaceKillah ਜਿਵੇਂ ਹੁੰਦਾ wu-tang 'ਚ।
GhostfaceKillah ਜੋ ਮੈਂ ਹੁੰਦਾ wu-tang.
ਥੋੜੀ ਸਿੰਪਲ ਵਰਡਿੰਗ ਦੇ ਵਿੱਚ ਸਮਝਾਉਣਾ ਇਹ ਵਾਲੀ ਲਾਈਨ। ਸਿੱਧੂ ਬਾਈ ਨੇ ਇਸ ਗਾਣੇ ਦੀ ਇਸ ਲਾਈਨ ਦੇ ਵਿੱਚ ਇਹ ਕਿਹਾ ਕਿ GhostfaceKillah ਜਿਵੇਂ ਹੁੰਦਾ wu-tang 'ਚ। ਹੁਣ ਇਹ ਚੀਜ਼ ਕੀ ਹੈ, ਮੈਂ ਥੋੜਾ explain ਕਰਕੇ ਦੱਸ ਦਿੰਨਾ। ਦੇਖੋ, ਇੱਕ ਅਮਰੀਕਨ ਰੈਪਰ ਹੈ ਜਿਹਦਾ ਨਾਮ ਹੈ GhostfaceKillah। ਤਾਂ ਹੁਣ ਆਪਾਂ ਦੇਖਦੇ ਹਾਂ ਕਿ ਸਿੱਧੂ ਬਾਈ ਨੇ ਇਸੇ ਅਮਰੀਕਨ ਰੈਪਰ ਦਾ ਜ਼ਿਕਰ ਕਿਉਂ ਕੀਤਾ ਆਪਣੇ ਗਾਣੇ ਦੇ ਵਿੱਚ। ਦੇਖੋ, ਪਹਿਲਾਂ ਤਾਂ ਮੈਂ ਇਹਦਾ ਅਸਲੀ ਨਾਮ ਦੱਸ ਦਿੰਨਾ। ਇਹਦਾ ਰੀਅਲ ਨੇਮ ਹੈ ਡੈਨਿਸ ਡੇਵਿਡ ਕੋਲਸ। ਇਹ ਵਾਲਾ rapper hip hop group Wu Tang ਦਾ ਇੱਕ ਮੈਂਬਰ ਹੈ ਤੇ ਇਸ ਲਈ ਸਿੱਧੂ ਬਾਈ ਨੇ ਇਹ ਲਾਈਨ ਲਿਖੀ ਹੈ ਕਿ GhostfaceKillah ਜਿਵੇਂ ਹੁੰਦਾ wu-tang 'ਚ, ਤੇ ਜਿਹੜਾ wu-tang ਹੈ ਉਹ ਹਿਪ ਹੌਪ ਗਰੁੱਪ ਦਾ ਇੱਕ ਆਪਾਂ ਸਮੁਦਾਇ ਕਹਿ ਸਕਦੇ ਹਾਂ। ਇਹ ਇੱਕ ਇਦਾਂ ਦਾ ਰੈਪਰ ਸੀ ਜਿਹਨੇ ਆਪਣੇ ਲੈਵਲ ਤੇ ਹੀ, ਯਾਨੀ ਕਿ ਇਕੱਲੇ ਨੇ ਹੀ ਬਹੁਤ ਵੱਡੇ ਲੈਵਲ ਦੀ ਸਕਸੈਸ ਹਾਸਿਲ ਕੀਤੀ ਸੀ ਤੇ ਇਹਦੀ ਲਾਈਫ ਜਰਨੀ ਨੂੰ ਆਪਾਂ ਸਿੱਧੂ ਬਾਈ ਦੇ ਨਾਲ ਵੀ ਕਿਤੇ ਨਾ ਕਿਤੇ ਰਿਲੇਟ ਕਰਕੇ ਦੇਖ ਸਕਦੇ ਹਾਂ। ਇਹਦੀ ਇੱਕ ਚੀਜ਼ ਹੋਰ ਸਿਮਿਲਰ ਹੈ ਜਿਹੜੀ ਸਿੱਧੂ ਬਾਈ ਦੇ ਨਾਲ ਮਿਲਦੀ ਹੈ, ਉਹ ਇਹ ਹੈ ਕਿ ਇਸ ਰੈਪਰ ਨੇ ਆਪਣਾ ਖੁਦ ਦਾ ਰਿਕਾਰਡ ਲੇਬਲ ਸ਼ੁਰੂ ਕੀਤਾ ਸੀ। ਸੋ ਹੁਣ ਤੁਸੀਂ ਇਸ ਚੀਜ਼ ਨੂੰ ਦੇਖ ਕੇ ਸੋਚ ਸਕਦੇ ਹੋ ਕਿ ਯਾਰ ਸਿੱਧੂ ਬਾਈ ਕਿਸ ਹੱਦ ਤੱਕ ਇਦਾਂ ਦੇ ਬੰਦਿਆਂ ਨੂੰ ਸੁਣਦਾ ਸੀ ਤੇ ਉਹਨਾਂ ਤੋਂ ਮੋਟੀਵੇਸ਼ਨ ਲੈਂਦਾ ਸੀ। ਤੇ ਜੇ ਆਪਾਂ ਇੱਥੋਂ ਦੀ ਗੱਲ ਕਰੀਏ ਤਾਂ ਇੱਥੇ ਕਈ ਸਿੰਗਰ ਵੈਸੇ ਹੀ ਸਿੱਧੂ ਬਾਈ ਦੀਆਂ ਲੱਤਾਂ ਖਿੱਚਣ ਤੇ ਲੱਗੇ ਹੋਏ ਸੀ, ਪਰ ਸਿੱਧੂ ਬਾਈ ਨੇ ਪਹਿਲਾਂ ਹੀ ਕਹਿਤਾ ਸੀ ਕਿ ਮੇਰਾ ਤੁਹਾਡੇ ਨਾਲ ਕੋਈ ਮੁਕਾਬਲਾ ਨਹੀਂ, ਮੇਰੀ ਜਿਹੜੀ ਦੌੜ ਹੈ ਉਹ ਬਾਹਰਲੇ ਗੋਰੇ ਕਾਲਿਆਂ ਨਾਲ ਹੈ। ਪਰ ਸਿੱਧੂ ਬਾਈ ਨੇ ਅਗਲੀ ਲਾਈਨ 'ਚ ਕਿਹਾ ਕਿ ਜਿੱਥੇ ਕਰੂ ਸੇਮੀ ਆਟੋ ਰਾਖੀ ਤੇਰੀ ਮਿੱਠੀਏ। ਸੇਮੀ ਆਟੋ ਦੇ ਬਾਰੇ ਤੁਸੀਂ ਜਾਣਦੇ ਹੋ, ਇੱਕ ਤਰ੍ਹਾਂ ਦੀ ਗਨ ਹੁੰਦੀ ਹੈ ਤੇ ਕਾਫੀ ਸਾਰੇ ਗਾਣਿਆਂ ਦੇ ਵਿੱਚ ਤੁਸੀਂ ਦੇਖਿਆ ਵੀ ਹੋਣਾ ਇਹਦਾ ਨਾਮ ਵੀ ਲਿਆ ਜਾਂਦਾ ਹੈ।
ਸੈਮੀ ਆਟੋ ਵਾਲੇ ਪੱਟ ਤੇ ਮਝੈਲ ਲਿਖਿਆ।
ਤੇ ਫਿਰ ਬਾਈ ਨੇ ਸਟੈਫ ਨੂੰ ਕਿਹਾ ਕਿ ਸਟੈਫ ਕੀ ਹੈ ਲੰਡਨ ਵਿੱਚ, ਚੱਲ ਤੂੰ ਪੰਜਾਬ। ਜੇਕਰ ਸਿੱਧੂ ਬਾਈ ਜਿਉਂਦੇ ਹੁੰਦੇ ਤਾਂ ਸ਼ਾਇਦ ਇਹਦੀ video ਕਿਸੇ ਹੋਰ ਤਰੀਕੇ ਨਾਲ ਬਣਨੀ ਸੀ, ਤਾਂ ਉਸ ਟਾਈਮ ਵੀ ਸਟੈਫ ਲੰਡਨ ਨੇ ਇੰਡੀਆ ਆਉਣਾ ਸੀ ਤੇ ਬਾਈ ਦੇ ਪਿੰਡ ਹੀ ਸ਼ੂਟਿੰਗ ਹੋਣੀ ਸੀ। ਪਰ ਯਾਰ ਕਿਸੇ ਨੇ ਵੀ ਨਹੀਂ ਸੋਚਿਆ ਸੀ ਕਿ ਯਾਰ ਇਸ ਗਾਣੇ ਦੀ video ਦੀ ਸ਼ੂਟਿੰਗ ਇਸ ਤਰੀਕੇ ਨਾਲ ਵੀ ਕਰਨੀ ਪੈ ਜਾਊਗੀ ਕਿ ਉਹਨੂੰ ਟ੍ਰਿਬਿਊਟ ਦੇ ਤੌਰ ਤੇ ਜਾਂ ਫਿਰ ਇੱਕ ਜਸਟਿਸ ਦੇ ਤੌਰ ਤੇ ਸ਼ੂਟ ਕਰਨਾ ਪੈ ਜਾਊਗਾ।
ਜਸਟਿਸ ਤਾਂ ਸਾਨੂੰ ਤੁਹਾਨੂੰ ਉਧਰ ਸਾਨੂੰ ਪਰਸੋਂ ਪਤਾ ਲੱਗੇਗਾ ਵੀ ਸਾਨੂੰ ਕੀ ਮਿਲਣਾ, ਸਾਨੂੰ ਤਾਂ ਕੋਈ ਉਮੀਦ ਹੈ ਨਹੀਂ ਇਹਨਾਂ ਤੋਂ।
ਫਿਰ ਬਾਈ ਨੇ ਜਦੋਂ ਇਸ ਲਾਈਨ ਨੂੰ ਗਾਇਆ ਕਿ ਸਟੈਫ ਕੀ ਹੈ ਲੰਡਨ ਵਿੱਚ, ਚੱਲ ਤੂੰ ਪੰਜਾਬ, ਫਿਰ ਇਸ ਲਾਈਨ ਤੋਂ ਬਾਅਦ ਪੂਰੀ ਪੰਜਾਬ ਦੀ ਗੱਲ ਕਰਦਾ ਸਿੱਧੂ ਬਾਈ। ਤੇ ਬਾਈ ਨੇ ਕਿਹਾ ਕਿ 24 ਘੰਟੇ 100-100 ਬੰਦਾ ਖੜਾ ਹੁੰਦਾ ਗੇਟਾਂ 'ਚ। ਤੁਸੀਂ ਦੇਖਿਆ ਹੀ ਹੈ ਸਿੱਧੂ ਬਾਈ ਦੇ ਚਾਹੇ ਪੁਰਾਣੇ ਘਰ ਦੀ ਗੱਲ ਕਰ ਲਈਏ, ਚਾਹੇ ਸਿੱਧੂ ਬਾਈ ਦੀ haveli ਦੀ ਗੱਲ ਕਰ ਲਈਏ, ਤੇ ਇਹ ਗੱਲ ਬਿਲਕੁਲ ਸੱਚ ਹੈ ਕਿ 24 ਘੰਟੇ 100-100 ਬੰਦਾ ਬਾਹਰ ਖੜਾ ਰਹਿੰਦਾ ਸੀ ਸਿੱਧੂ ਬਾਈ ਨੂੰ ਮਿਲਣ ਦੇ ਲਈ। ਤੇ ਕਈ ਵਾਰ ਤਾਂ ਇੰਨੀ ਠੰਡ ਹੁੰਦੀ ਸੀ ਕਿ ਸਵੇਰੇ ਸਵੇਰੇ ਮਾਰਨਿੰਗ 'ਚ ਹੀ ਹਨੇਰੇ ਪਏ ਆ ਜਾਂਦੇ ਸੀ ਕਾਫੀ ਸਾਰੇ ਲੋਕ ਤੇ ਗੇਟ ਦੇ ਮੂਹਰੇ ਖੜੇ ਰਹਿੰਦੇ ਸੀ। ਤੇ ਫਿਰ ਅਗਲੀ ਲਾਈਨ ਸਿੱਧੂ ਬਾਈ ਨੇ ਲਿਖਿਆ ਕਿ ਰੱਖੂੰਗਾ ਬਣਾ ਕੇ ਜਿੱਥੇ ਰਾਣੀ ਤੈਨੂੰ, ਵਿਰਲੀ ਜੀ ਪਾਈ ਆ haveli ਆਪਾਂ ਖੇਤਾਂ 'ਚ।
ਬਿਰਲੀ ਜੀ ਪਾਈ ਆ haveli ਆਪਾਂ ਖੇਤਾਂ 'ਚ।
ਤੇ ਯਾਰ ਇਹ ਚੀਜ਼ ਸੁਣ ਕੇ ਤੇ ਸੋਚ ਕੇ ਅਲੱਗ ਫੀਲਿੰਗ ਜੀ ਆਉਂਦੀ ਹੈ। ਬਹੁਤ ਵੱਡੇ ਲੈਵਲ ਦੀ ਰੈਪਰ ਜਿਹਨੂੰ ਸਿੱਧੂ ਬਾਈ ਆਪਣੇ ਪੰਜਾਬੀ ਦੇ ਠੇਠ ਸ਼ਬਦਾਂ ਨਾਲ ਬੁਲਾ ਰਹੇ ਨੇ, ਬਾਈ ਕਹਿ ਰਹੇ ਨੇ ਕਿ ਜੱਟੀਏ ਮੈਂ ਤੈਨੂੰ ਰਾਣੀ ਬਣਾ ਕੇ ਰੱਖੂੰਗਾ। ਫਿਰ ਬਾਈ ਨੇ ਲਿਖਿਆ ਕਿ ਵਿਰਲੀ ਜੀ ਪਾਈ ਆ haveli ਆਪਾਂ ਖੇਤਾਂ। ਜਿਹੜੀ ਹਿੰਦੀ ਆਡੀਅੰਸ ਸੁਣ ਰਹੀ ਹੈ, ਆਪਾਂ ਉਹਨਾਂ ਨੂੰ ਥੋੜਾ explain ਕਰਕੇ ਦੱਸ ਦਿੰਦੇ ਹਾਂ ਕਿ ਵਿਰਲੀ ਦਾ ਮਤਲਬ ਹੁੰਦਾ ਹੈ ਕਿ ਆਸੇ-ਪਾਸੇ ਹੋਰ ਕੁਝ ਵੀ ਨਹੀਂ ਹੈ, ਉਹ ਕੱਲੀ haveli ਹੈ। ਉਹਨੂੰ ਇਹੀ ਕਹਿੰਦੇ ਆ ਕਿ ਆਪਾਂ ਵਿਰਲੀ ਜਗ੍ਹਾ ਤੇ ਹੀ ਬਣਾਈ ਹੈ ਜਿੱਥੇ ਹੋਰ ਕੋਈ ਆਸੇ-ਪਾਸੇ ਇਦਾਂ ਦੀ ਚੀਜ਼ ਨਹੀਂ ਹੈ। ਮੈਂ ਪਹਿਲਾਂ ਹੀ ਦੱਸ ਦਿੰਦਾ ਕਿ ਇਹ ਵਾਲੀ ਲਾਈਨ ਮੈਂ ਹਿੰਦੀ ਵਾਲੀ ਆਡੀਅੰਸ ਦੇ ਲਈ explain ਕੀਤੀ ਹੈ, ਕਿਉਂਕਿ ਕਈ ਵਾਰੀ ਆਪਣੇ ਲੋਕ ਵੀ ਕਮੈਂਟਾਂ 'ਚ ਬੋਲਣ ਲੱਗ ਜਾਂਦੇ ਨੇ ਕਿ ਇੰਨੀ ਛੋਟੀ ਗੱਲ ਤਾਂ ਯਾਰ ਸਾਨੂੰ ਵੀ ਪਤਾ ਸੀ। ਫਿਰ ਬਾਈ ਨੇ ਅਗਲੀ ਲਾਈਨ 'ਚ ਕਿਹਾ ਕਿ ਭੁੱਲ ਜਾਏਂਗੀ ਕਾਰਾਂ ਨੂੰ ਤੂੰ ਕੱਢ 911 ਨੂੰ। ਤੇ ਤੁਸੀਂ ਜਾਣਦੇ ਹੋ ਕਿ ਯਾਰ ਬਾਈ 911 ਨੂੰ ਕਦੇ ਨਹੀਂ ਛੱਡਦਾ ਸੀ ਆਪਣੇ ਗਾਣਿਆਂ 'ਚ ਵੀ ਤੇ ਆਪਣੀ ਰੀਅਲ ਲਾਈਫ ਦੇ ਵਿੱਚ ਵੀ। ਤੇ ਫਿਰ ਬਾਈ ਨੇ ਲਿਖਿਆ ਕਿ ਛੱਡ ਹਥਿਆਰਾਂ ਨੂੰ ਪਰਖ ਤੂੰ ਯਾਰਾਂ ਨੂੰ। ਇਸ ਤੋਂ ਬਾਅਦ ਬਾਈ ਨੇ ਲਿਖਿਆ ਕਿ ਗੋਲਦਾ ਨਹੀਂ ਵਾਰਾਂ ਨੂੰ ਕਾਵਾਂ ਦੀਆਂ ਡਾਰਾਂ ਨੂੰ, moose wala ਜੱਟ ਕੌਣ ਪੁੱਛੀ ਤੂੰ ਸਟਾਰਾਂ ਨੂੰ।
moose wala ਜੱਟ ਕੌਣ ਪੁੱਛੀ ਤੂੰ ਸਟਾਰਾਂ ਨੂੰ।
You know. ਇਦਾਂ ਦੀ ਸੇਮ ਲਾਈਨ ਸਿੱਧੂ ਬਾਈ ਨੇ ਇਸ ਸਾਈਡ ਫਲੋ ਗਾਣੇ ਦੇ ਵਿੱਚ ਵੀ ਬੋਲੀ ਸੀ। ਉਹਦੇ 'ਚ ਬਾਈ ਨੇ ਇਹ ਲਿਖਿਆ ਸੀ ਕਿ moose wala ਕੌਣ ਲੋਕ ਪੁੱਛਦੇ ਨੇ ਸਿੰਗਰਾਂ ਨੂੰ। ਸੇਮ ਇਦਾਂ ਦੀ ਲਾਈਨ ਸਿੱਧੂ ਬਾਈ ਨੇ ਇਹਦੇ 'ਚ ਲਿਖੀ ਹੈ ਕਿ moose wala ਕੌਣ ਪੁੱਛੀ ਤੂੰ ਸਟਾਰਾਂ ਨੂੰ। ਸੋ ਇਹ ਸੀ ਸਿੱਧੂ ਬਾਈ ਦਾ 50 ਸੈਕਿੰਡ ਦਾ ਵਰਸ, ਜਿਹਦੇ ਵਿੱਚ ਜਿਹੜੇ lyrics ਸੀ ਆਪਾਂ ਉਹ explain ਕੀਤੇ। ਹੁਣ ਆਪਾਂ ਅੱਗੇ ਗੱਲ ਕਰਦੇ ਹਾਂ ਕਿ ਇਸ ਗਾਣੇ ਦੇ ਵਿੱਚ ਕਿਹੜੇ-ਕਿਹੜੇ ਇਦਾਂ ਦੀ ਲਾਈਨਾਂ ਨੇ ਜਿਹੜੀਆਂ ਆਪਾਂ ਨੂੰ ਫਰੈਸ਼ ਸੁਣਨ ਨੂੰ ਮਿਲੀਆਂ ਨੇ, ਕਿਉਂਕਿ ਇਸ ਤੋਂ ਪਹਿਲਾਂ ਗਾਣਾ ਲੀਕ ਹੋ ਚੁੱਕਿਆ ਸੀ, ਉਹਦੇ ਵਿੱਚ ਲਗਭਗ ਪੂਰਾ ਗਾਣਾ ਹੀ ਸੁਣਾਤਾ ਸੀ ਸਟੈਫ ਲੰਡਨ ਨੇ। ਸਭ ਤੋਂ ਪਹਿਲੀ ਚੀਜ਼ ਜਿਹੜੀ official ਆਡੀਓ ਰਿਲੀਜ਼ ਹੋਣ ਤੋਂ ਬਾਅਦ GhostfaceKillah ਵਾਲੀ ਜਿਹੜੀ ਲਾਈਨ ਹੈ ਉਹ ਆਪਾਂ ਨੂੰ ਕਲੀਅਰ ਸੁਣਨ ਨੂੰ ਮਿਲੀ ਹੈ, ਕਿਉਂਕਿ ਲੀਕ ਵਰਜਨ ਦੇ ਵਿੱਚ ਸਮਝ ਨਹੀਂ ਆ ਰਿਹਾ ਸੀ। ਫਿਰ ਦੂਜੀ ਲਾਈਨ ਹੈ ਜਿਹੜੀ ਸਿੱਧੂ ਬਾਈ ਦੀ ਕਿ ਵਿਰਲੀ ਜੀ ਪਾਈ ਆ haveli ਆਪਾਂ ਖੇਤਾਂ 'ਚ, ਇਹ ਵਾਲੀ ਲਾਈਨ ਆਪਾਂ ਨੂੰ ਨਵੀਂ ਸੁਣਨ ਨੂੰ ਮਿਲੀ ਹੈ। ਤੇ ਫਿਰ ਅਗਲੀ ਲਾਈਨ ਜਿਹੜੀ ਲੀਕ ਗਾਣੇ ਦੇ ਵਿੱਚ ਆਪਾਂ ਨੂੰ ਨਹੀਂ ਸੁਣਨ ਨੂੰ ਮਿਲੀ ਸੀ ਉਹ ਇਹ ਹੈ, ਗੋਲਦੇ ਨੀ ਵਾਰਾਂ ਨੂੰ ਕਾਵਾਂ ਦੀਆਂ ਡਾਰਾਂ ਨੂੰ। ਤੇ ਫਿਰ ਲਾਸਟ ਲਾਈਨ ਹੈ ਜਿਹੜੀ moose wala ਜੱਟ ਕੌਣ ਪੁੱਛੀ ਤੂੰ ਸਟਾਰਾਂ ਨੂੰ। ਆਪਾਂ ਇਹ ਕਹਿ ਸਕਦੇ ਹਾਂ ਕਿ ਟੋਟਲ 4 ਤੋਂ 5 ਲਾਈਨਾਂ ਹੀ ਆਪਾਂ ਨੂੰ ਫਰੈਸ਼ ਸੁਣਨ ਨੂੰ ਮਿਲੀਆਂ ਨੇ। ਇਸ ਤੋਂ ਇਲਾਵਾ ਬਾਕੀ ਪੂਰਾ ਗਾਣਾ ਲੀਕ ਹੋ ਗਿਆ ਸੀ ਸੋਸ਼ਲ ਮੀਡੀਆ ਤੇ। ਪਹਿਲਾਂ ਤਾਂ ਕਿਸੇ ਹੋਰ ਨੇ ਲੀਕ ਕੀਤਾ ਸੀ, ਪਰ ਬਾਅਦ ਦੇ ਵਿੱਚ ਸਟੈਫ ਲੰਡਨ ਨੇ ਵੀ ਖੁਦ ਆਪਣਾ ਗਾਣਾ ਪਲੇ ਕਰਤਾ ਸੀ, ਜਿਹੜੀ ਕਿ ਇੱਕ ਬਹੁਤ ਗਲਤ ਗੱਲ ਆਪਾਂ ਕਹਿ ਸਕਦੇ ਹਾਂ, ਕਿਉਂਕਿ ਉਹਨਾਂ ਦਾ ਮਾਈਂਡਸੈਟ ਆਪਾਂ ਨੂੰ ਪਤਾ ਨਹੀਂ ਕਿ ਕਿੱਦਾਂ ਕੰਮ ਕਰਦਾ ਹੈ। ਆਪਣੇ ਇਮੋਸ਼ਨਸ ਜੁੜੇ ਹੋਏ ਨੇ ਤੇ ਸਿੱਧੂ ਬਾਈ ਦੇ ਬਹੁਤ ਲਿਮਟਿਡ ਗਾਣੇ ਨੇ। ਮੈਨੂੰ ਲੱਗਦਾ ਕਿ ਆਪਾਂ ਨੂੰ ਇਦਾਂ ਚੀਜ਼ਾਂ ਨਹੀਂ ਕਰਨੀਆਂ ਚਾਹੀਦੀਆਂ। ਇਸ ਚੀਜ਼ ਦੇ ਨਾਲ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਹੋਊਗਾ, ਉਹ ਪਹਿਲਾਂ ਹੀ ਪਲੇ ਕਰ ਦਿੰਦੇ ਹੋਣਗੇ ਗਾਣਾ, ਪਰ ਇੱਥੇ ਆਪਣੇ ਬਹੁਤ ਫਰਕ ਪੈਂਦਾ ਇਹਨਾਂ ਚੀਜ਼ਾਂ ਦੇ ਨਾਲ। ਮੈਨੂੰ ਲੱਗਦਾ ਕਿ ਸਿੱਧੂ ਬਾਈ ਦੇ ਜਿਹੜੇ ਗਾਣੇ ਦੀ video ਆ ਰਹੀ ਹੈ ਉਹਦੇ ਨਾਲ ਹੀ ਥੋੜੀ ਬਹੁਤ ਹਾਈਪ ਬਣੀ ਹੋਈ ਸੀ ਲੋਕਾਂ ਦੀ, ਕਿਉਂਕਿ ਸਿਰਫ ਆਡੀਓ ਆਉਂਦਾ ਤਾਂ ਸ਼ਾਇਦ ਇੰਨੀ ਜ਼ਿਆਦਾ ਹਾਈਪ ਨਾ ਬਣਦੀ, ਕਿਉਂਕਿ ਆਡੀਓ ਪੂਰਾ ਦਾ ਪੂਰਾ ਸੁਣਾਤਾ ਸੀ ਸਟੈਫ ਲੰਡਨ ਨੇ। ਇਦਾਂ ਦੇ ਲੀਕ song ਕਿਉਂ ਕੀਤੇ ਜਾਂਦੇ ਨੇ ਇਹਦਾ ਹਜੇ ਤੱਕ ਪਤਾ ਨਹੀਂ ਲੱਗਿਆ, ਕਿਉਂਕਿ ਪਿੱਛੇ ਜੇ ਡਿਵਾਈਨ ਨੇ ਵੀ ਆਪਣੇ ਸਟੇਜ ਤੇ ਪੂਰਾ ਗਾਣਾ ਪਲੇ ਕਰਤਾ ਸੀ ਚੋਰਨੀ, ਤੇ ਉਹਦੇ ਵਿੱਚ ਵੀ ਸਿਰਫ ਇੱਕ ਦੋ ਲਾਈਨਾਂ ਹੀ ਸੀ ਜਿਹੜੀਆਂ ਆਪਾਂ ਨੂੰ ਨਵੀਆਂ ਸੁਣਨ ਨੂੰ ਮਿਲੀਆਂ ਸੀ। ਉਸ ਗਾਣੇ ਨੇ ਵੀ ਇੰਨੀ ਜ਼ਿਆਦਾ ਹਾਈਪ ਇਸ ਲਈ ਕ੍ਰੀਏਟ ਕੀਤੀ ਕਿਉਂਕਿ ਉਸ ਗਾਣੇ ਦੀ ਵੀ video ਆ ਰਹੀ ਸੀ। ਸੋ ਆਪਾਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਅੱਗੇ ਜਿਹੜੇ ਵੀ song ਆ ਰਹੇ ਨੇ ਸਿੱਧੂ ਬਾਈ ਦੇ ਉਹਨਾਂ ਨੂੰ ਲੀਕ ਨਾ ਕੀਤਾ ਜਾਵੇ, ਤੇ ਜੇਕਰ ਕਿਸੇ ਕਾਰਨਾਂ ਤੋਂ ਲੀਕ ਹੁੰਦੇ ਵੀ ਨੇ ਤਾਂ ਉਹਨਾਂ ਨੂੰ ਜਲਦੀ ਰਿਮੂਵ ਵੀ ਕਰਵਾਇਆ ਜਾਵੇ। ਇਸ ਦੇ ਵਿੱਚ ਆਪਾਂ ਸਿੱਧੂ ਬਾਈ ਦੇ ਗਾਣੇ ਦੀ ਆਡੀਓ ਦੇ ਬਾਰੇ ਐਕਸਪਲੇਨੇਸ਼ਨ ਕੀਤੀ ਸੀ। ਸਿੱਧੂ ਬਾਈ ਦੇ dilemmaSong ਦੀ ਜਿਹੜੀ video ਹੈ ਉਹਦੇ ਬਾਰੇ ਐਕਸਪਲੇਨੇਸ਼ਨ ਅਗਲੀ video 'ਚ ਤੁਸੀਂ ਦੇਖ ਸਕਦੇ ਹੋ। ਬਾਕੀ ਆਪਣੇ ਚੈਨਲ ਤੇ 1 ਲੱਖ ਸਬਸਕ੍ਰਾਈਬਰਸ ਪੂਰੇ ਹੋਣ ਵਾਲੇ ਨੇ। ਜੇਕਰ ਤੁਸੀਂ YouTube ਤੇ ਪਹਿਲੀ ਵਾਰੀ video ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ, ਤੇ ਜੇਕਰ ਇਹ video ਤੁਸੀਂ Facebook ਤੇ ਦੇਖ ਰਹੇ ਹੋ ਤਾਂ Facebook page ਨੂੰ ਫੋਲੋ ਜ਼ਰੂਰ ਕਰ ਲਿਓ। ਬਾਕੀ ਮਿਲਦੇ ਹਾਂ ਅਗਲੀ video 'ਚ।